ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਲਖਨਪੁਰ ਬਾਰਡਰ ਤੇ ਰੋਕਿਆ ਗਿਆ ਸੀ। ਉੱਥੇ ਹੀ ਸਿੱਖ ਸੰਗਤਾਂ ਵਿੱਚ ਭਾਰੀ ਰੋਸ ਪਾਇਆ ਗਿਆ। MP SINRANJIT SINGH MAAN ਨੂੰ ਜੰਮੂ ਕਸ਼ਮੀਰ ਵਿੱਚ ਸਿੱਖ ਸੰਗਤਾਂ ਨੂੰ ਮਿਲਣ ਜਾਣਾ ਚਾਹੁੰਦੇ ਸੀ, ਜਿਸ ਦੇ ਤਹਿਤ ਉਹਨਾਂ ਨੂੰ ਜੰਮੂ ਕਸ਼ਮੀਰ ਪੁਲਿਸ ਵੱਲੋਂ ਲਖਨਪੁਰ ਬਾਰਡਰ ਤੋਂ ਰੋਕ ਦਿੱਤਾ ਗਿਆ ਸੀ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੀ ਮੁਕੇਰੀਆਂ ਵਿਖੇ ਪਹੁੰਚਣ ਤੇ ਮੁਕੇਰੀਆਂ ਦੀ ਸਮੁੱਚੀ ਟੀਮ ਵੱਲੋਂ ਸਿਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ, ਜਿੱਥੇ ਸੀਨੀਅਰ ਆਗੂਆਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ
ਆਗਾਮੀ ਯੋਜਨਾ ਕੀ ਰਹੇਗੀ ਆਪਣੀ ਜੀ?
ਪਹਿਲੀ ਗੱਲ ਤਾਂ ਭਾਈ ਸਾਹਿਬ, ਤੁਹਾਡਾ ਜਿੰਨੇ ਤੁਸੀਂ ਪ੍ਰੈਸ ਨਾਲ ਸੰਬੰਧਿਤ ਇੱਥੇ ਆਏ ਹੋ ਸਾਡੀ ਗੱਲ ਨੂੰ ਦੁਨੀਆ ਪੱਧਰ ਤੇ ਲਿਜਾਣ ਲਈ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇੱਕ ਪ੍ਰੈਸ ਹੀ ਹੈ ਜਿਹੜੀ ਜਿਨ੍ਹਾਂ ਕੋਲੇ ਕੋਈ ਸਾਧਨ ਨਾ ਹੋਣ, ਜਿਨ੍ਹਾਂ ਕੋਲੇ ਸੋਰਸ ਘੱਟ ਹੋਣ, ਉਹਨਾਂ ਦੀ ਆਵਾਜ਼ ਹੈ ਜਿਹੜੀ ਉਹ ਪ੍ਰੈਸ ਹੀ ਹੈ ਜਿਹੜੀ ਉਹ ਦੁਨੀਆ ਲੈਵਲ ਤੇ ਲਿਜਾ ਸਕਦੀ ਹੈ। ਤੁਸੀਂ ਆਏ ਹੋ, ਵੀਰ ਪਰਮਿੰਦਰ ਸਿੰਘ ਅਤੇ ਡਾਕਟਰ ਸਾਹਿਬ ਹੋਰਾਂ ਨੇ, ਸਿੰਗੜੀਵਾਲ ਸਾਹਿਬਾਂ ਨੇ, ਮਾਸਟਰ ਜੀ ਨੇ ਤੁਹਾਡੇ ਦਰਸ਼ਨ ਕਰਾਏ ਨੇ, ਤੁਹਾਡਾ ਧੰਨਵਾਦ ਹੈ। ਗੱਲ ਇਹ ਹੈ ਕਿ ਜਿਹੜਾ ਪਿਛਲੇ 4 ਦਿਨਾਂ ਤੋਂ ਹੋਇਆ ਉਹਦੇ ਬਾਰੇ ਸਾਡੇ ਆਗੂ ਸਾਹਿਬਾਨਾਂ ਨੇ ਤੁਹਾਨੂੰ ਦੱਸਤਾ ਹੈ, ਇਹਦੇ 'ਚ ਬਹੁਤਾ ਵਿਸਤਾਰ 'ਚ ਜਾਣ ਦੀ ਲੋੜ ਨਹੀਂ। ਮੈਂ ਇੱਥੇ ਇਹੀ ਕਹਿਣਾ ਚਾਹਾਂਗਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਇਹਨੇ ਹਮੇਸ਼ਾ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ 'ਚ ਹੱਕ, ਸੱਚ ਅਤੇ ਇਨਸਾਫ ਦੀ ਲੜਾਈ ਲੜੀ ਹੈ। ਇੱਥੇ ਜਿਸ ਵੀ ਵਰਗ ਨਾਲ, ਬੇਸ਼ੱਕ ਉਹ ਹਿੰਦੂ ਵੀਰਾਂ ਨਾਲ, ਬੇਸ਼ੱਕ ਮੁਸਲਮਾਨ ਵੀਰਾਂ ਨਾਲ, ਬੇਸ਼ੱਕ ਦਲਿਤ ਵੀਰਾਂ ਨਾਲ, ਜਿੱਥੇ ਵੀ ਕੋਈ ਜ਼ਿਆਦਤੀ ਹੋਈ ਹੈ ਤਾਂ ਸਰਦਾਰ ਮਾਨ ਸਾਹਿਬ ਨੇ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਹੁਣ ਤੁਸੀਂ ਪਿਛਲਾ ਦੌਰ ਦੇਖਿਆ ਜਿਹੜਾ ਦਿੱਲੀ ਦੀਆਂ ਸੜਕਾਂ ਤੇ ਮੋਦੀ ਨੇ ਬਹਾ ਕੇ ਜ਼ਿਮੀਂਦਾਰਾਂ ਨੂੰ ਕਾਲੇ ਕਾਨੂੰਨ ਬਣਾ ਕੇ ਰੋਲਿਆ, ਉਹਦੇ ਵਿੱਚ ਵੀ ਸਰਦਾਰ ਮਾਨ ਸਾਹਿਬ ਨੇ ਜਿਹੜਾ ਆਪਣਾ ਯਥਾਯੋਗ ਰੋਲ ਹੈ ਉਹ ਅਦਾ ਕੀਤਾ। ਜਿਸ ਤਰ੍ਹਾਂ ਦੱਸਿਆ ਗਿਆ ਹੈ ਕਿ ਉਹ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਪਾਰਲੀਮੈਂਟ ਦੇ ਵਿੱਚ ਵੀ ਉਹ ਜਿਹੜੀ ਪੰਜਾਬ ਦੀ ਆਵਾਜ਼ ਹੈ ਜਾਂ ਕੌਮ ਦੀ ਗੱਲ ਹੈ ਜਾਂ ਮਸਲਿਆਂ ਦੀ ਗੱਲ ਹੈ, ਉਹਨੂੰ ਬਾਖੂਬੀ ਉਠਾਉਣਗੇ, ਜਿਹੜੀਆਂ ਵੀ ਇਲਾਕੇ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਪੂਰਾ ਕਰਨਗੇ। ਤੇ ਕਿਉਂਕਿ ਜਿਹੜੀ ਮੋਦੀ ਹਕੂਮਤ ਹੈ ਉਹਦੀਆਂ ਜਿਹੜੀਆਂ ਨੀਤੀਆਂ ਨੇ ਉਹ ਬੇਸ਼ੱਕ ਇਹ ਭਰਮ ਪਾਲ ਲਏ ਕੋਈ ਹਿੰਦੂ ਵੀਰ ਕਿ ਉਹ ਸਾਡਾ ਪੱਖੀ ਹੈ, ਉਹ ਹਿੰਦੂ ਵੀਰਾਂ ਦਾ ਵੀ ਪੱਖੀ ਨਹੀਂ। ਕਿਉਂ? ਕਿਉਂਕਿ ਅੱਜ ਜਿਹੜਾ ਵਪਾਰ ਦਾ ਬਹੁਤ ਮੰਦਾ ਹਾਲ ਹੈ ਉਹ ਮੋਦੀ ਦੇ ਆਉਣ ਤੋਂ ਬਾਅਦ ਹੋ ਗਿਆ। ਕਦੇ GST ਲਾ ਦਿਓ, ਕਦੇ ਜਿਹੜੇ ਨੇ ਨੋਟਬੰਦੀ ਕਰ ਦਿਓ, ਇਹੋ ਜਿਹੇ ਫਰਮਾਨ ਕਰ ਕਰਕੇ ਜਿਹੜਾ ਇੱਥੋਂ ਦੀ ਅਰਥ ਵਿਵਸਥਾ ਹੈ ਪੰਜਾਬ ਦੀ, ਖਾਸ ਕਰਕੇ ਇੰਡੀਆ ਦੀ, ਤੇ ਉਹਨੂੰ ਤਹਿਸ ਨਹਿਸ ਕਰਕੇ ਰੱਖਤਾ।
ਤੇ ਜਿਹਦੀ ਮਾਰ ਹੈ ਉਹ ਇੱਕ ਦਿਹਾੜੀਦਾਰ ਤੋਂ ਲੈ ਕੇ ਇੰਡਸਟਰੀਅਲਿਸਟ ਜਿਹੜਾ ਵੀ ਹੈ, ਉਹਨੂੰ ਇਹ ਜਿਹੜੀਆਂ ਨੀਤੀਆਂ ਦੀ ਮਾਰ ਹੈ ਉਹ ਝੱਲਣੀ ਪਈ ਹੈ। ਉਹਨਾਂ ਨੀਹਾਂ ਤੇ ਸਾਡੀ ਪੰਜਾਬ ਸਰਕਾਰ ਚੱਲ ਰਹੀ ਹੈ, ਭਗਵੰਤ ਮਾਨ ਸਰਕਾਰ। ਤੁਸੀਂ ਦੱਸੋ ਵੀ ਕਿਹੜਾ ਵਰਗ ਹੈ ਭਗਵੰਤ ਮਾਨ ਸਰਕਾਰ ਤੋਂ ਜਿਹੜਾ ਖੁਸ਼ ਹੈ? ਬੇਸ਼ੱਕ ਉਹ ਮੁਲਾਜ਼ਮ ਵਰਗ ਹੋਵੇ, ਉਹ ਵੀ ਧਰਨੇ ਲਈ ਜਾਂਦੇ ਨੇ, ਕਿਸਾਨ ਉਹ ਵੀ ਦੁਖੀ ਨੇ, ਗਰੀਬ ਹੈ ਉਹ ਵੀ ਦੁਖੀ ਹੈ।
ਰੋਕਿਆ ਗਿਆ ਸਰ, ਥੋੜਾ ਪਿੱਛੇ ਤੋਂ ਪਿੱਛੇ ਆ ਜਾਓ ਜੀ।
ਗੁਰੂ ਪਿਆਰੇ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
J&K ਦੇ ਜਿਹੜੇ ਵਸਿੰਦੇ ਹਨ, ਚਾਹੇ ਉਹ ਮੁਸਲਮਾਨ ਹੈ, ਚਾਹੇ ਸਰਦਾਰ ਹੈ, ਚਾਹੇ ਉਹ ਹਿੰਦੂ ਵੀਰ ਹੈ ਮੇਰੇ ਪੰਡਤ, ਉਹਨਾਂ ਦੀ ਖੁਆਇਸ਼ ਸੀ ਕਿ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਮੈਂਬਰ ਆਫ ਪਾਰਲੀਮੈਂਟ ਬਣੇ, ਇਹ ਇੱਕ ਚੱਕਰ ਜਿਹੜਾ ਸ੍ਰੀਨਗਰ ਜ਼ਰੂਰ ਲਗਾਉਣ। ਅਸੀਂ ਇਹ ਚੌਥੀ ਵਾਰ ਜਾ ਰਹੇ ਸੀ ਉੱਥੇ। ਪਹਿਲਾਂ ਵੀ ਸਾਨੂੰ ਤਿੰਨ ਵਾਰੀ ਉਹਨਾਂ ਨੇ ਰੋਕਿਆ ਸੀ, ਪਰ ਅੱਜ ਸਾਨੂੰ ਇਹ ਆਸ ਨਹੀਂ ਸੀ ਕਿ ਵੀ ਐਤਕੀ ਵੀ ਉਹ ਸਿਮਰਨਜੀਤ ਸਿੰਘ ਮਾਨ ਜੀ ਨੂੰ ਰੋਕਣਗੇ। ਪਰ ਬਹੁਤ ਜ਼ਿਆਦਾ ਜਿਹੜੀ ਸੈਂਟਰ ਨੇ ਇਹ ਜ਼ਿਆਦਤੀ ਕੀਤੀ ਸਾਡੇ ਨਾਲ ਕਿ ਪਹਿਲਾਂ ਸਾਨੂੰ ਉਹਨਾਂ ਨੇ ਪਰਮਿਸ਼ਨ ਦੇ ਦਿੱਤੀ। ਅਸੀਂ ਕਾਨੂੰਨ ਦੇ ਮੁਤਾਬਕ ਗਏ ਸੀ, ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਕਿ ਤੁਸੀਂ ਆ ਸਕਦੇ ਹੋ। ਜਦੋਂ 3 ਵਜੇ ਸਾਨੂੰ ਪਤਾ ਲੱਗਿਆ ਰਸਤੇ ਦੇ ਵਿੱਚ ਕਿ ਉਹ ਸਾਨੂੰ ਉੱਥੇ ਰੋਕਣਗੇ, ਐਗਜ਼ੈਕਟ ਉਹਨਾਂ ਨੇ ਸਾਨੂੰ 6 ਵਜੇ ਬਾਰਡਰ ਦੇ ਉੱਪਰ ਰੋਕਤਾ। ਰੋਕਣ ਤੋਂ ਬਾਅਦ DC ਸਾਹਿਬ ਦਾ ਇੱਕ ਉਹ ਲਿਆਏ ਆਰਡਰ ਕਿ ਬਾਈ ਤੁਹਾਨੂੰ ਅਸੀਂ ਅੱਗੇ ਨਹੀਂ ਜਾਣ ਦਿੰਦੇ, ਅੱਗੇ ਜਿਹੜਾ ਹੈਗਾ ਉਹ ਖਤਰਾ ਹੈ ਬਾਈ। ਤੇ ਉਹਨਾਂ ਨੇ ਕਿਹਾ ਖਤਰਾ ਕਾਹਦਾ ਹੈ? ਕਹਿੰਦੇ ਦਫਾ 44 ਲਾਤੀ ਉਹਨਾਂ ਨੇ। 44 ਦਫਾ ਤੇ ਜਦੋਂ ਉਹਨਾਂ ਨੇ ਕਹੀ, ਉਸ ਵਕਤ ਕੀ ਹੋਇਆ ਕਿ ਸਰਦਾਰ ਸਾਡੇ ਗੁਰਜੰਟ ਸਿੰਘ ਜੀ ਕੱਟੂ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਨਾਲ ਸਾਡੇ ਲਲਿਤ ਜੀ, ਇਹ ਤਿੰਨੇ ਬੰਦੇ, ਕਿਉਂਕਿ ਮਾਨ ਸਾਹਿਬ ਨੂੰ ਕੋਈ ਇਹ ਕਾਨੂੰਨ ਤੇ ਸਿਖਾ ਨਹੀਂ ਸਕਦਾ, ਇਹ ਤਿੰਨਾਂ ਬੰਦਿਆਂ ਨੇ ਕੀ ਕੀਤਾ ਵੀ ਆਪਣੇ ਟੇਚੀ ਫੜੇ। ਮਾਨ ਸਾਹਿਬ ਨੇ ਕਿਹਾ ਵੀ ਗੱਲ ਇਹ ਕਿ ਜੇਕਰ ਦਫਾ 44 ਲੱਗੀ ਹੈ ਤੇ ਉਹ ਦਫਾ 44 ਜਿਹੜੀ ਹੈ ਉਹ ਤੁਸੀਂ ਪੰਜ ਬੰਦੇ ਤੇ ਲਾਓਗੇ, ਅਸੀਂ ਤੇ ਤਿੰਨ ਬੰਦੇ ਜਾ ਰਹੇ ਹਾਂ, ਸਾਡੇ ਕਹਿੰਦੇ ਦਫਾ 44। ਉਹ ਕਹਿੰਦੇ ਨਹੀਂ, ਤੁਸੀਂ ਨਹੀਂ ਜਾ ਸਕਦੇ ਜੀ। ਉਹਨਾਂ ਨੇ ਸਾਨੂੰ ਉੱਥੋਂ ਰੋਕ ਲਿਆ। ਸਵੇਰੇ ਅਸੀਂ ਕੋਰਟ 'ਚ ਚਲੇ ਗਏ। ਕੋਰਟ ਨੇ ਸਾਨੂੰ ਕਹਿ ਦਿੱਤਾ ਬਈ ਮੈਂ ਤੁਹਾਨੂੰ ਇਜਾਜ਼ਤ ਨਹੀਂ ਦੇ ਸਕਦਾ, ਇਹ ਜਿਹੜੇ ਕਿ ਕਿਹੜਾ ਸੈਸ਼ਨ ਜੱਜ ਹਨ ਉਹ ਤੁਹਾਨੂੰ ਇਜਾਜ਼ਤ ਦੇ ਸਕਦੇ ਨੇ। ਇਸ ਕਰਕੇ ਉਹਨਾਂ ਨੇ ਉਹ ਜੱਜ ਸਾਹਿਬ ਨੂੰ ਛੁੱਟੀ 'ਤੇ ਭੇਜਤਾ। ਅਸੀਂ 2 ਦਿਨ ਦੇ, ਅੱਜ ਤੀਜਾ ਦਿਨ ਸੀ। ਜਦ ਤੀਜੇ ਦਿਨ ਅਸੀਂ ਉੱਤੇ ਗਏ ਤੇ ਉਹ ਕਹਿੰਦੇ ਜੀ ਅਸੀਂ ਤੁਹਾਨੂੰ ਦੱਸਦੇ ਹਾਂ, ਦੱਸਦੇ ਹਾਂ। ਪਹਿਲਾਂ ਸਾਨੂੰ ਕੱਲ੍ਹ ਕਹਿਤਾ ਸਵੇਰੇ 10 ਵਜੇ ਆ ਜਾਓ। 10 ਵਜੇ ਜਦੋਂ ਅਸੀਂ ਚਲੇ ਗਏ, ਉਸ ਤੋਂ ਬਾਅਦ ਉਹ ਜੱਜ ਸਾਹਿਬ ਵੀ ਕੋਲ ਕੋਲ। ਕਹਿਣ ਦਾ ਭਾਵ ਇਹ ਹੈਗਾ ਕਿ ਇਹ ਇੱਕ ਸੈਂਟਰ ਦੀ ਮਿੱਥੀ ਜੋ ਸੀ ਸਾਜ਼ਿਸ਼ ਸੀ, ਕਿਉਂਕਿ ਉਹਨਾਂ ਨੂੰ ਇਹ ਪਤਾ ਸੀ ਕਿ ਸਿਮਰਨਜੀਤ ਸਿੰਘ ਮਾਨ ਜਿਹੜਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਵਧ ਰਹੀ ਹੈ, ਕਿਉਂਕਿ ਸਿਮਰਨਜੀਤ ਸਿੰਘ ਮਾਨ ਨੇ ਆਪ ਨੂੰ ਵੀ 9 MLA ਨੂੰ ਜਿਹੜੇ ਕਿ 35,000 ਤੋਂ ਲੈ ਕੇ 65-65 ਹਜ਼ਾਰ ਤੱਕ ਜਿੱਤੇ ਹੋਏ ਸੀ, ਉਸ ਕਰਕੇ ਸਾਰਿਆਂ ਨੂੰ, ਈਵਨ ਇਹ ਹੈ ਕਿ ਜਿਹੜਾ ਇਸ ਵਕਤ ਚੀਫ ਮਿਨਿਸਟਰ, ਉਹਨਾਂ ਨੂੰ ਵੀ ਜਿਹੜੇ ਲੱਖ ਵੋਟ ਤੋਂ ਉੱਥੋਂ ਜਿੱਤੇ ਸੀ, ਉਹਨਾਂ ਨੂੰ ਹਰਾ ਕੇ ਸਿਮਰਨਜੀਤ ਸਿੰਘ ਮਾਨ ਜਿੱਤੇ। ਤੁਹਾਨੂੰ ਸਾਰਾ ਪਤਾ ਹੈ ਪੰਜਾਬ ਦੇ। ਤੇ ਉਹ ਇਹ ਚਾਹੁੰਦੇ ਸੀ ਕਿ ਕਿਸੇ ਤਰੀਕੇ ਨਾਲ ਸਿਮਰਨਜੀਤ ਸਿੰਘ ਮਾਨ ਨੂੰ ਉੱਥੇ ਘੇਰਿਆ ਜਾਏ, ਉੱਥੇ ਉਹਨੂੰ ਬਿਜੀ ਕੀਤਾ ਜਾਏ। ਉਹ ਇੰਨੀ ਜ਼ਰੂਰਤ ਉਹਨਾਂ ਕੋਲ ਹੈ ਨਹੀਂ ਸੀ ਕਿ ਉਹ ਉਹਨਾਂ ਨੂੰ ਅਰੈਸਟ ਕਰ ਸਕਣ, ਕਿਉਂਕਿ ਉਹ ਪਬਲਿਕ ਦੇ ਚੁਣੇ ਹੋਏ ਨੁਮਾਇੰਦੇ ਸੀ, ਜਿਸ ਵਜ੍ਹਾ ਕਰਕੇ ਉਹਨਾਂ ਨੂੰ ਉਹ ਅਰੈਸਟ ਨਹੀਂ ਸੀ ਕਰ ਸਕਦੇ। ਤੇ ਹਾਰ ਕੇ ਉਹਨਾਂ ਨੂੰ ਇਹ ਕੋਰਟ ਦਾ ਸਹਾਰਾ ਲੈ ਕੇ ਉਹਦੇ ਉਹਨਾਂ ਨੇ 9 ਤਰੀਕ 9 ਨਵੰਬਰ ਪਾਤੀ ਬਈ 14 ਨਵੰਬਰ ਪਾਤੀ ਬਈ 14 ਨਵੰਬਰ ਨੂੰ ਬਈ ਅਸੀਂ ਇਹ ਸੁਣਵਾਈ ਫੇਰ ਕਰਾਂਗੇ, ਛੁੱਟੀਆਂ ਆ ਗਈਆਂ। ਇਸ ਕਰਕੇ ਮੈਂ ਇਹ ਗੱਲ ਦੱਸਣਾ ਚਾਹੁੰਦਾ ਕਿ ਪੰਜਾਬ ਦਾ ਇਕੱਲਾ ਨਹੀਂ, ਇਸ ਵਕਤ ਪੂਰਾ ਹਿੰਦੁਸਤਾਨ ਦਾ ਜਿਹੜਾ ਹੈ ਉਹ ਭਾਰਤ ਸਰਕਾਰ ਦੇ BJP ਨੇ ਸਾਰੇ ਦਾ ਸਾਰਾ ਸਤਿਆਨਾਸ਼ ਕੀਤਾ। ਗੱਲ ਵੱਖਰੀ ਹੈ, ਕੋਈ ਬੋਲੇ ਨਾ ਬੋਲੇ, ਅਸੀਂ 2% ਜ਼ਰੂਰ ਆ, ਪਰ ਤੁਸੀਂ ਵੀ ਤਾਂ ਸਾਡੇ ਹੋ। ਅੱਜ ਸਾਰੇ ਦਾ ਸਾਰੇ ਜੇਕਰ ਗੈਸ ਸਿਲੰਡਰ ਵੱਧਦਾ ਹੈ, ਉਹ ਇਕੱਲਾ 2% ਤੇ ਨਹੀਂ ਵੱਧਦਾ, ਉਹ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਵਸਿੰਦਾ ਹੈ ਉਹਦਾ ਵੀ ਰੇਟ ਉਨਾ ਹੀ ਵੱਧ ਰਿਹਾ ਜਿੰਨਾ ਕਿ ਸਾਡਾ ਹੈ। ਜੇ ਕਿਸੇ ਚੀਜ਼ ਦਾ ਵੱਧਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹ ਸੋਚਣਾ ਚਾਹੀਦਾ ਕਿ ਬਈ ਆਪਾਂ ਸਿਮਰਨਜੀਤ ਸਿੰਘ ਮਾਨ ਦਾ, ਤੁਸੀਂ ਸਾਰੇ ਜਾਣਦੇ ਹੋ ਕਿ ਸਿਮਰਨਜੀਤ ਸਿੰਘ ਮਾਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਉਹਦੇ ਲਈ ਹਿੰਦੂ ਮਾੜਾ, ਉਹਦੇ ਲਈ ਸਿੱਖ ਮਾੜਾ, ਉਹਦੇ ਲਈ ਘੱਟ ਗਿਣਤੀ ਮਾੜੀ ਜਾਂ ਉਹਦੇ ਲਈ ਕੋਈ ਹੋਰ ਮਾੜਾ ਨਹੀਂ। ਉਹ ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖਦਾ। ਮੈਂ ਤੁਹਾਡੇ ਅੱਗੇ ਵੀ ਇਹ ਬੇਨਤੀ ਕਰਨਾ ਚਾਹੁੰਦਾ, ਤੁਹਾਡੇ ਇਹਦੇ ਕੀ ਨਾਮ ਮਾਰਫਤ ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਅਗਰ ਤੁਸੀਂ ਸਿਮਰਨਜੀਤ ਸਿੰਘ ਦਾ ਮਾਨ ਸਾਥ ਦਿਓ ਬਾਈ, ਅਗਰ ਆਪਾਂ ਪੰਜਾਬ ਨੂੰ, ਪੰਜਾਬੀਅਤ ਨੂੰ, ਹਿੰਦੂ ਵੀਰ, ਸਿੱਖ ਵੀਰ ਤੇ ਘੱਟ ਗਿਣਤੀ ਨੂੰ ਜੇਕਰ ਆਪਾਂ ਇੱਕ ਥਾਲੀ ਦੇ ਵਿੱਚ ਰੋਟੀ ਖਵਾਉਣਾ ਚਾਹੁੰਦੇ ਹਾਂ ਤੇ ਫਿਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਜ਼ਰੂਰ ਦਿਓ। ਇੰਨੀ ਇੱਕ ਬੇਨਤੀ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੰਮੂ ਤੋਂ ਵਾਪਸ ਆਏ ਹਾਂ, ਜਿਹੜੇ ਉੱਥੇ ਦੀ ਸੰਗਤ ਨੇ ਸਾਨੂੰ ਫਰਮਾਨ ਦਿੱਤਾ ਤੇ ਕੋਰਟ ਦੀ ਜਿਹੜੀ 14 ਤਰੀਕ ਪਈ ਆ, ਤੇ ਉਹ ਤੋਂ ਬਾਅਦ ਜਿਹੜੀ ਜੰਮੂ ਦੀ ਆਪਣੀ ਸੰਗਤ ਸੀ ਉਹਨਾਂ ਨੇ ਪ੍ਰਮਾਣ ਦਿੱਤਾ, ਪੰਜ ਪਿਆਰਿਆਂ ਨੇ ਪ੍ਰਮਾਣ ਦਿੱਤਾ ਬਈ ਤੁਸੀਂ ਜਿਹੜੇ ਮਾਨ ਸਾਹਿਬ ਆ ਵੀ ਉਹ ਆਪਣਾ ਵਾਪਸ ਜਾਣ ਤੇ ਅਸੀਂ ਜਿਹੜਾ ਕੇਸ ਆ ਅਗਲੀ 14 ਤਰੀਕ ਨੂੰ ਅੱਗੇ ਕੈਰੀ ਔਨ ਕਰਾਂਗੇ। ਤੇ ਉਹ ਤੋਂ ਨਾਲ ਨਾਲ ਵੀ ਜਿਹੜਾ ਮੈਂ ਇੱਕ ਕਹੂੰਗਾ ਵੀ ਇੱਕ MP ਜਿਹੜੀ ਬਹੁਤ ਸੰਮਤੀ ਨਾਲ ਸੰਗਤ ਨੇ ਚੁਣਿਆ ਹੋਇਆ, ਲੋਕਾਂ ਨੇ ਚੁਣਿਆ ਹੋਇਆ, ਜਿਹੜੇ ਲੋਕਾਂ ਦੀ ਆਵਾਜ਼ ਉਠਾਉਣ ਵਾਲੇ, ਤੇ ਉਹਨਾਂ ਨੂੰ ਜਿਹੜਾ ਉੱਥੇ ਜੰਮੂ ਰੋਕਿਆ ਗਿਆ ਹੱਦ ਦੇ, ਉਹ ਬਹੁਤ ਮੰਦਭਾਗੀ ਆਪਣੀ ਜਿਹੜੀ ਹੈਗੀ ਆ ਗੱਲ ਕੀਤੀ ਗਈ ਹੈ BJP ਸਰਕਾਰ ਵੱਲੋਂ। ਤੇ ਉਹਦੇ ਨਾਲ ਹੀ ਇਹਨਾਂ ਨੇ ਜਿਹੜਾ ਇੱਕ ਆਪਣੇ ਹਿਊਮਨ ਰਾਈਟਸ ਹੁੰਦੇ ਆ ਉਹਦਾ ਵੀ ਮੈਂ ਕਹਿੰਦਾ ਇਹਨਾਂ ਨੇ ਜਿਹੜਾ ਉਲੰਘਣਾ ਕੀਤੀ ਹੈ ਵੀ ਜਿਹੜਾ ਕਿਸੇ MP ਨੂੰ ਉਹ ਜਿਹੜੇ ਲੋਕਾਂ ਵੱਲੋਂ ਚੁਣਿਆ ਗਿਆ ਹੋਵੇ ਤੇ ਉਹਨੂੰ ਉੱਥੇ ਆਪਣੇ ਜਿਹੜੇ ਲੋਕਾਂ ਨਾਲ ਮਿਲਣ ਤੋਂ ਰੋਕਿਆ ਗਿਆ ਹੋਵੇ ਤੇ ਉੱਥੇ 3 ਦਿਨ ਉਹ ਐਮਪੀ ਇੱਕ ਸੜਕ ਦੇ ਜਿਹੜੇ ਰਹੇ ਹੋਣ ਤੇ ਉਹਨਾਂ ਨੂੰ ਕੋਈ ਉਹਨਾਂ ਦੇ ਰਾਈਟਸ ਨਾ ਦਿੱਤੇ ਗਏ ਹੋਣ। ਤੇ ਉਹ ਤੋਂ ਬਾਅਦ ਜਿਹੜੇ ਕੋਰਟ ਦੇ ਵਿੱਚ ਜੱਜ ਸਾਹਿਬਾਨ ਕਦੇ ਛੁੱਟੀ ਲੈ ਕੇ ਚਲੇ ਜਾਂਦੇ ਸੀਗੇ ਤੇ ਕਦੇ ਜਿਹੜਾ ਆਪਣਾ ਉਹਨਾਂ ਨੇ ਤਰੀਕ ਅੱਗੇ ਪਾ ਦਿੰਦੇ ਸੀਗੇ। ਮੈਂ ਇਹੀ ਕਹੂੰਗਾ ਵੀ ਜਿਹੜਾ ਹਿੰਦੂ ਸਰਕਾਰ ਆ, ਉਹ ਕਿਤੇ ਨਾ ਕਿਤੇ ਆਪਣੇ ਜਿਹੜਾ ਗਲਬਾ ਪੂਰੇ ਪੰਜਾਬ ਦੇ, ਪੂਰੇ ਭਾਰਤ ਵਿੱਚ ਪਾਉਣਾ ਚਾਹੁੰਦੀ ਆ। ਤੇ ਉਹਨਾਂ ਨੂੰ ਇਹੀ ਮੈਂ ਕਹਿਣਾ ਚਾਹੂੰਗਾ ਵੀ ਜਿਹੜੀਆਂ ਘੱਟ ਗਿਣਤੀਆਂ ਨੇ, ਉਹ ਕਦੇ ਵੀ ਇਹ ਦਬਣਗੀਆਂ ਨਹੀਂ, ਜਾਂ ਸਿੱਖ ਕੌਮ ਜਿਹੜੀ ਹੈ, ਜਿਹੜੀ ਗੁਰੂ ਪਾਤਸ਼ਾਹ ਜੀ ਨੇ ਆਪਣੇ ਖੰਡੇ ਬਾਟੇ ਨਾਲ ਤਿਆਰ ਕਰਕੇ ਖੜ੍ਹੀ ਕੀਤੀ ਆ, ਉਹ ਕਦੇ ਇਹਨਾਂ ਦੀਆਂ ਘੱਟ ਗਿਣਤੀਆਂ ਤੋਂ ਸਾਥ ਦੇਣੋਂ ਕਦੇ ਪਿੱਛੇ ਨਹੀਂ ਹਟੂਗੀ। ਤੇ ਅਸੀਂ ਹਮੇਸ਼ਾ ਜਿਹੜਾ ਆਪਣੇ ਮੁਸਲਮਾਨ ਭਰਾਵਾਂ ਨਾਲ ਜਾਂ ਸਾਡੇ ਹਿੰਦੂ ਭਰਾਵਾਂ ਨਾਲ ਤੇ ਸਾਡੇ ਸਿੱਖ ਭਰਾਵਾਂ ਨਾਲ ਹਮੇਸ਼ਾ ਖੜ੍ਹਦੇ ਰਵਾਂਗੇ। ਤੇ ਜਿਹੜੀ ਇਹ ਲੜਾਈ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਉਹ ਹਮੇਸ਼ਾ ਵੱਧ ਚੜ੍ਹ ਕੇ ਅਸੀਂ ਲੜਦੇ ਰਹਾਂਗੇ, ਚਾਹੇ ਪੰਜਾਬ 'ਚ ਹੋਵੇ, ਚਾਹੇ ਉਹ ਜੰਮੂ ਦੇ ਵਿੱਚ ਹੋਵੇ, ਚਾਹੇ ਉਹ ਕਸ਼ਮੀਰ ਦੇ ਵਿੱਚ ਹੋਵੇ। ਅਸੀਂ ਹਮੇਸ਼ਾ ਆਪਣਾ ਜਿਹੜਾ ਸੰਘਰਸ਼ ਆ ਅਸੀਂ ਕਰਦੇ ਰਹਾਂਗੇ, ਚਾਹੇ ਉਹ ਲੋਕਾਂ ਦਾ ਅਸੀਂ ਤਾਂ ਹੀ ਕਰਾਂਗੇ ਜੇ ਅਸੀਂ ਆਪਣੀ ਆਵਾਜ਼ ਬੁਲੰਦ ਕਰਨ ਜੋਗੇ ਹੋਵਾਂਗੇ। ਸੋ ਅੱਜ ਅਸੀਂ ਆਪਣੀ ਆਵਾਜ਼ ਜਿਹੜੀ ਆ ਸਾਰੇ ਸਰਕਾਰਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਬਈ ਜਿਹੜੀ ਇਹ ਤੁਸੀਂ ਲੋਕ ਘੱਟ ਗਿਣਤੀਆਂ ਨਾਲ ਜਿਹੜੀ ਇਹ ਤੁਸੀਂ ਘਾਣ ਕਰ ਰਹੇ ਹੋ, ਇਹ ਆਪਣਾ ਬੰਦ ਕਰ ਦਿਓ, ਨਹੀਂ ਤਾਂ ਫਿਰ ਜਿਹੜਾ ਪੰਜਾਬ ਆ ਉਹ ਆਪਣੇ ਸੜਕਾਂ 'ਤੇ ਆ ਕੇ ਆਪਣਾ ਮੁਜ਼ਾਹਰੇ ਕਰਨੇ ਸ਼ੁਰੂ ਕਰ ਦੇਣਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।